ਧੰਨ ਗੁਰੂ ਹਰਿਕ੍ਰਿਸ਼ਨ ਪਾਤਸ਼ਾਹ ਜੀ 1664 ਨੂੰ ਦਿੱਲੀ ਦੇ ਵਿੱਚ ਜੋਤੀ ਜੋਤ ਸਮਾਏ। ਕੁਝ ਸੰਗਤਾਂ ਵੱਲੋਂ ਇਹ ਵੀ ਵਿਚਾਰ ਸੁਝਾਅ ਆਉਂਦਾ ਹੈ ਕਿ ਠੇਠ ਜੋ ਗੁਰਮੁਖੀ ਦੇ ਅੱਖਰ ਨੇ, ਪੰਜਾਬੀ ਦੀਆਂ ਤਰੀਕਾਂ, ਹਿੰਦਸੇ ਸਾਨੂੰ ਸਮਝ ਨਹੀਂ ਆਉਂਦੇ, 64 ਕਿਹਨੂੰ ਕਿਹਾ ਜਾਂਦਾ ਹੈ। ਸੋ ਇਸ ਲਈ ਬੋਲਣਾ ਪਵੇਗਾ 1664, 1664, 1664। ਇਹ 1664 ਨੂੰ ਗੁਰੂ ਹਰਿਕ੍ਰਿਸ਼ਨ ਪਾਤਸ਼ਾਹ ਜੀ ਦਿੱਲੀ ਦੇ ਵਿੱਚ ਜੋਤੀ ਜੋਤ ਸਮਾਉਂਦੇ ਹਨ। ਉੱਥੇ ਹੀ ਉਹ ਅਗਲੇ ਗੁਰੂ ਦੇ ਬਾਰੇ ਬਚਨ ਕਰਦੇ ਹਨ ਕਿ ਅਗਲੇ ਨੌਵੇਂ ਗੁਰੂ ਹੋਣਗੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ, ਜੋ ਕਿ ਰਿਸ਼ਤੇ ਵਜੋਂ ਉਹਨਾਂ ਦੇ ਬਾਬਾ ਲੱਗਦੇ ਸਨ। ਤਾਂ ਗੁਰੂ ਹਰਿਕ੍ਰਿਸ਼ਨ ਪਾਤਸ਼ਾਹ ਜੀ ਦੇ ਵੱਲੋਂ ਆਖਿਆ ਗਿਆ, ਬਾਬਾ ਬਸੈ ਗ੍ਰਾਮ ਬਕਾਲੇ। ਇੰਜ ਇਹ ਦਿਹਾੜਾ ਗੁਰੂ ਹਰਿਕ੍ਰਿਸ਼ਨ ਪਾਤਸ਼ਾਹ ਜੀ ਜਦੋਂ ਜੋਤੀ ਜੋਤ ਸਮਾਏ ਉਹ ਹੋ ਗਿਆ, ਤੇ ਉਦੋਂ ਹੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੂੰ ਗੁਰਤਾ ਗੱਦੀ ਦੀ ਬਖਸ਼ਿਸ਼ ਹੋ ਗਈ। ਸੋ ਉਸ ਰੂਪ 'ਚ ਆਪਾਂ ਇਹ ਦਿਹਾੜਾ ਮਨਾਉਂਦੇ ਹਾਂ। ਹੁਣ ਗੁਰੂ ਸਾਹਿਬ ਜੀ, ਗੁਰੂ ਹਰਿਕ੍ਰਿਸ਼ਨ ਪਾਤਸ਼ਾਹ ਜੀ ਕੀਰਤਪੁਰ ਸਾਹਿਬ ਦੀ ਧਰਤੀ ਤੇ ਰਹਿੰਦੇ ਹਨ, ਪਰ ਕੀਰਤਪੁਰ ਸਾਹਿਬ ਤੋਂ ਦਿੱਲੀ